ਅੱਜ ਆਪਾਂ ਤੁਹਾਡੇ ਖਾਤਰ ਜਮਾ ਸਸਤਾ ਘਰ ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਬਹੁਤ ਜ਼ਿਆਦਾ ਡਿਮਾਂਡ ਪਾਈ ਸੀਗੀ ਸਸਤੇ ਘਰ ਵਾਸਤੇ। ਰੇਟ ਮਿਲੂਗਾ ਸਿਰਫ 4 ਲੱਖ ਰੁਪਈਆ ਡਿਮਾਂਡ ਜੀ। ਬਾਕੀ ਆਪਾਂ ਸਾਰੀ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 738000 ਪੂਰਾ 26173। ਤੁਹਾਡੇ ਕੋਲੇ ਵੀ ਘਰ, ਕੋਠੀ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਇੱਕ video, ਜਾਣਕਾਰੀ, ਫੋਟੋਆਂ ਤੇ ਆਪਣੇ ਕੋਲੇ ਭੇਜ ਦਿਓ ਆਪਣੇ ਨੰਬਰ ਤੇ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ ਜੀ। video ਦੀ ਕਰਦੇ ਹਾਂ ਜੀ ਆਪਾਂ ਸ਼ੁਰੂਆਤ ਤੇ ਅੰਦਰ ਬਾਹਰੋਂ ਉੱਪਰ ਥੱਲੇ ਦੀ video ਮਾਲਕ ਨੇ ਬਹੁਤ ਵਧੀਆ ਆਪਣੇ ਕੋਲੇ ਬਣਾ ਕੇ ਭੇਜੀ ਹੈ। ਸਾਰਾ ਕੁਝ ਆਪਾਂ ਤੁਹਾਨੂੰ ਦਿਖਾਉਣੀ ਹੈ ਜੀ। ਸਾਰਾ ਮਾਲਕ ਨੇ ਰੰਗ ਕਰਵਾ ਰੱਖਿਆ ਘਰ ਨੂੰ ਤੇ ਘਰ ਦਾ ਕੰਮ ਤੁਸੀਂ ਆਪ ਹੀ ਦੇਖ ਲਿਓ ਜੀ video 'ਚ। ਬਹੁਤ ਵਧੀਆ ਘਰ ਹੈ ਜੀ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਦੇਖਣ ਨੂੰ ਮਿਲ ਜੂਗੀ ਤੇ ਕੱਲੀ ਕੱਲੀ ਆਪਾਂ ਗੱਲਬਾਤ ਵੀ ਕਰਾਂਗੇ। ਤੇ ਇੱਕ ਗੱਲ ਤੁਹਾਨੂੰ ਪਹਿਲੇ ਮੈਂ ਦੱਸ ਦੇਣਾ ਜੀ, ਕੋਈ ਕਨਫਿਊਜ਼ਨ ਨਾ ਰਹੇ, ਆਪਾਂ ਇਸ video 'ਚ ਦੋ ਘਰ ਲੈ ਕੇ ਪਹੁੰਚੇ ਹਾਂ। ਪਹਿਲਾ ਘਰ ਤਾਂ ਤੁਸੀਂ ਇਹ ਦੇਖ ਹੀ ਰਹੇ ਹੋ ਜੀ, ਇਹ ਤੋਂ ਇਲਾਵਾ ਅੱਗੇ ਇੱਕ ਹੋਰ ਘਰ ਮਿਲੂਗਾ। ਦੋਵਾਂ ਦੇ ਰੇਟ ਅਲੱਗ-ਅਲੱਗ ਨੇ ਜੀ, ਅਲੱਗ-ਅਲੱਗ ਥਾਵਾਂ ਤੇ ਬਣੇ ਹੋਏ ਨੇ ਤੇ ਗੱਲਬਾਤ ਆਪਾਂ ਸਾਰੀ ਕਰਦੇ ਹਾਂ। ਮਾਲਕਾਂ ਦੇ ਮੋਬਾਈਲ ਨੰਬਰ ਤੁਹਾਨੂੰ ਮਿਲ ਜਾਣਗੇ। ਜਿਹੜਾ ਘਰ ਤੁਸੀਂ ਇਹ ਦੇਖ ਰਹੇ ਹੋ, ਇਹਨਾਂ ਦੇ ਮਾਲਕ ਦਾ ਮੋਬਾਈਲ ਨੰਬਰ ਵੀ ਤੁਹਾਨੂੰ video 'ਚ ਤੁਹਾਨੂੰ ਮਿਲ ਜੂਗਾ ਤੇ ਜਿਹੜਾ ਸੈਕੰਡ ਵਾਲਾ ਘਰ ਹੈ, ਉਹਨਾਂ ਦਾ ਨੰਬਰ ਵੀ ਤੁਹਾਨੂੰ ਦੇ ਦਾਂਗੇ। ਪਹਿਲਾਂ ਇਸ ਘਰ ਦੀ ਆਪਾਂ ਸਾਰੀ ਜਾਣਕਾਰੀ ਦੀ ਗੱਲ ਕਰਦੇ ਹਾਂ ਜੀ। ਵਧੀਆ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ। ਜੇ ਆਪਾਂ ਟੋਟਲ ਗੱਲ ਕਰੀਏ ਤਾਂ ਮਾਲਕ ਨੇ ਦੱਸਿਆ 6 ਕਮਰੇ ਬਣੇ ਹੋਏ ਨੇ ਜੀ। ਵਧੀਆ ਖੁੱਲੇ ਡੁੱਲੇ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ ਤੇ ਵਧੀਆ ਘਰ ਹੈ ਜੀ ਤੇ ਵਧੀਆ ਏਰੀਆ ਗਾ ਇਹਨਾਂ ਦਾ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ, 4 ਮਰਲੇ ਮਾਲਕ ਨੇ ਜਗ੍ਹਾ ਦੱਸੀ ਹੈ। ਟੋਟਲ ਜਿਹੜੀ ਜਗ੍ਹਾ ਹੈਗੀ ਹੈ ਘਰ ਦੀ, 4 ਮਰਲੇ ਹੈ ਜੀ। ਰਸੋਈ ਤੁਸੀਂ ਦੇਖ ਲਈ, ਵਧੀਆ ਰਸੋਈ ਸੀਗੀ ਤੇ ਵਧੀਆ ਬਾਥਰੂਮ ਏਰੀਆ ਆਪਾਂ ਨੂੰ ਮਿਲ ਜੂਗਾ ਤੇ ਟਾਈਲਾਂ ਦਾ ਕੰਮ ਵਧੀਆ ਮਾਲਕ ਨੇ ਕਰਵਾ ਰੱਖਿਆ ਜੀ। ਵਾਸ਼ ਬੇਸਿਨ ਵਧੀਆ ਸੀ ਤੇ ਬਾਕੀ ਪਾਣੀ ਦੀ ਸਪਲਾਈ ਵਧੀਆ ਤੇ ਘਰ ਵਧੀਆ ਬਣਿਆ ਹੋਇਆ। ਬਾਕੀ ਤਿੰਨ ਮੰਜ਼ਲਾ ਮਾਲਕ ਨੇ ਦੱਸਿਆ ਇਹ ਘਰ ਤੇ 4 ਮਰਲੇ ਥਾਂ ਦੇ ਵਿੱਚ ਘਰ ਆਪਾਂ ਨੂੰ ਮਿਲੂਗਾ। ਬਾਕੀ ਟੂਟੀਆਂ ਵਗੈਰਾ ਦਾ ਕੰਮ ਜੋ ਵੀ ਹੈ ਤੁਹਾਡੇ ਸਾਹਮਣੇ ਹੈ ਜੀ। ਬਾਥਰੂਮ ਦੇ ਅੰਦਰ ਗੀਜ਼ਰ ਵਗੈਰਾ ਲੱਗਿਆ ਹੋਇਆ ਸੀ, ਗੀਜ਼ਰ ਦੀ ਸਪਲਾਈ ਆਪਾਂ ਨੂੰ ਮਿਲ ਜੂਗੀ। ਬਾਕੀ ਘਰ ਤੁਸੀਂ ਦੇਖ ਹੀ ਰਹੇ ਹੋ ਤੇ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸਦੇ ਰਹੋ ਤੁਹਾਨੂੰ video ਕਿਵੇਂ ਦੀ ਲੱਗ ਰਹੀ ਹੈ ਤੇ ਇਹ ਘਰ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਸੀ। ਜੇ ਆਪਾਂ ਥੱਲੇ ਗੱਲ ਕਰੀਏ ਫਰਸ਼ ਦੀ ਤਾਂ ਟਾਈਲਾਂ ਦਾ ਕੰਮ ਆਪਾਂ ਨੂੰ ਵਧੀਆ ਦੇਖਣ ਨੂੰ ਮਿਲੂਗਾ ਜੀ। ਬਾਕੀ ਕਮਰੇ ਤੁਸੀਂ ਦੇਖ ਰਹੇ ਹੋ, ਵਧੀਆ ਖੁੱਲੇ ਡੁੱਲੇ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ। ਸਾਰੀਆਂ ਛੱਤਾਂ ਪੇਂਟ ਹੋਈਆਂ ਸੀ ਤੇ ਪੀਓਪੀ ਦਾ ਕੰਮ ਵੀ ਹੋਇਆਗਾ। ਬਾਕੀ ਜੋੜੀਆਂ ਦਾ ਜੋ ਵੀ ਕੰਮ ਹੋਇਆ ਤੁਹਾਡੇ ਸਾਹਮਣੇ ਹੈ ਜੀ। ਤੇ ਉੱਪਰ ਵੀ ਆਪਾਂ ਚੱਲਾਂਗੇ ਜੀ ਛੱਤ ਤੇ। ਬਾਕੀ ਉੱਪਰ ਦਾ ਜਿਹੜਾ ਕੰਮ ਕਰਵਾਇਆ ਹੋਇਆ ਤੇ ਜਿਹੜਾ ਕੰਮ ਪਿਆ ਹੈਗਾ ਤੁਹਾਨੂੰ ਮੈਂ ਦਿਖਾਈ ਦਿੰਦਾ ਜੀ। ਬਾਕੀ ਇਹਨਾਂ ਨੇ ਦੱਸਿਆ ਵੀ ਥੱਲੇ ਦਾ ਪੋਰਸ਼ਨ ਤਾਂ ਸਾਰਾ ਰੈਡੀ ਹੈ, ਸਾਰਾ ਕੰਮ ਹੋਇਆ, ਬਾਕੀ ਉੱਪਰ ਇਹਨਾਂ ਨੇ ਬਣਾ ਕੇ ਰੱਖ ਰੱਖਿਆ, ਜੋੜੀਆਂ ਤਾਂ ਲੱਗੀਆਂ ਹੋਈਆਂ, ਬਾਕੀ ਜਿਹੜਾ ਪਲਾਸਟਰ ਦਾ ਕੰਮ ਹੈ ਜਾਂ ਹੋਰ ਕੰਮ ਹੈ ਉਹ ਹਲੇ ਤੱਕ ਪੈਂਡਿੰਗ ਦੇ ਵਿੱਚ ਪਿਆ ਗਾ। ਉੱਪਰ ਵੀ ਵਧੀਆ ਕਮਰੇ ਬਣੇ ਹੋਏ ਨੇ ਤੇ ਉੱਪਰੋਂ ਵੀ ਤੁਸੀਂ ਦੇਖ ਸਕਦੇ ਹੋ ਜੀ। ਬਾਕੀ ਉੱਪਰ ਦਾ ਕੰਮ ਪਿਆ ਗਾ, ਮਾਲਕ ਨੇ ਦੱਸਿਆ ਤੇ ਉੱਪਰ ਦਾ ਕੰਮ ਕਰਵਾਉਣਾ ਪਊਗਾ। ਥੱਲੜਾ ਜਿਹੜਾ ਪੋਰਸ਼ਨ ਹੈ, ਗਰਾਊਂਡ ਫਲੋਰ, ਉਹ ਸਾਰਾ ਰੈਡੀ ਹੈਗਾ, ਉਹ ਕੋਈ ਮੁਰੰਮਤ ਜਾਂ ਕੋਈ ਕੰਮ ਨਹੀਂ ਭਾਲਦਾ ਜੀ। ਉੱਪਰ ਤੋਂ ਉੱਪਰ ਜਾਣ ਵਾਸਤੇ ਵੀ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ ਤੇ ਸਾਰਾ ਕੁਝ ਆਪਾਂ ਤੁਹਾਨੂੰ video 'ਚ ਦਿਖਾਈ ਰਹੇ ਹਾਂ ਜੀ। ਤੇ ਇਸ ਘਰ ਦੀ ਆਪਾਂ ਗੱਲ ਕਰੀਏ ਤਾਂ ਆਪਾਂ ਇਹ ਘਰ ਲੈ ਕੇ ਪਹੁੰਚੇ ਹਾਂ ਜੀ ਪਠਾਨਕੋਟ ਏਰੀਏ 'ਚੋਂ, ਪਠਾਨਕੋਟ ਏਰੀਆ ਜੀ। ਜੇ ਆਪਾਂ ਕਰੈਕਟ ਲੋਕੇਸ਼ਨ ਦੀ ਗੱਲ ਕਰੀਏ ਤਾਂ ਰਵਿਦਾਸ ਨਗਰ, ਦੌਲਤਪੁਰ ਜੀ, ਪਠਾਨਕੋਟ। ਤੇ ਤੁਸੀਂ ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੇ ਜਾ ਕੇ ਇਹ ਘਰ ਦੇਖਣਾ ਜੀ। ਤੇ 4 ਮਰਲੇ ਥਾਂ ਹੈ ਜੀ। ਤੇ ਡਿਮਾਂਡ ਦੀ ਗੱਲ ਕਰੀਏ ਤਾਂ ਓਨਰ ਵੱਲੋਂ ਜਿਹੜਾ ਰੇਟ ਆਪਣੇ ਕੋਲੇ ਪਹੁੰਚਿਆ 14 ਲੱਖ ਰੁਪਈਆ ਪਹੁੰਚਿਆ ਜੀ। ਮਾਲਕ ਕਹਿੰਦੇ ਨੇ ਵੀ ਰੇਟ ਮੌਕੇ ਤੇ ਬਹਿ ਕੇ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ। ਤੇ ਵਧੀਆ ਏਰੀਆ ਮਿਲੂ ਆਪਾਂ ਨੂੰ ਤੇ ਵਧੀਆ ਕਮਰੇ ਨੇ, ਵਧੀਆ ਘਰ ਹੈ ਜੀ, ਰੇਟ ਵੀ ਠੀਕ ਮਾਲਕ ਨੇ ਲਾਇਆ ਗਾ। ਤੇ ਜਿਹੜਾ 4 ਲੱਖ ਦਾ ਘਰ ਹੈ ਜੀ, ਉਹਦੀ ਆਪਾਂ ਅੱਗੇ ਗੱਲ ਕਰਦੇ ਹਾਂ। ਪਹਿਲਾਂ ਤੁਹਾਨੂੰ ਮੈਂ ਦੱਸਿਆ ਸੀਗਾ ਜਿਹੜਾ ਇਹ ਘਰ ਹੈ ਜੀ, ਇਹਦੀ ਗੱਲਬਾਤ ਕਰਦੇ ਹਾਂ ਜਿਹੜੀ video ਸਕਰੀਨ ਤੇ ਚੱਲ ਰਹੀ ਹੈ। ਇਹਨਾਂ ਦਾ ਜਿਹੜਾ ਮਾਲਕ ਦਾ ਮੋਬਾਈਲ ਨੰਬਰ ਹੈ ਜੀ 9877309258, 9877309258 ਇਹ ਮਾਲਕ ਦਾ ਨੰਬਰ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਚਾਹੇ ਘਰ ਬਾਰੇ ਗੱਲ ਕਰਨੀ ਹੈ, ਚਾਹੇ ਕੁਝ ਹੋਰ ਪੁੱਛਣਾ, ਤਾਂ ਤੁਸੀਂ ਮਾਲਕ ਨਾਲ ਸਿੱਧੀ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਆਪਾਂ ਸਿੱਧਾ ਹੀ ਦਿੱਤਾ ਤੇ ਗੱਲ ਕਰ ਲਿਓ। 14 ਲੱਖ ਰੁਪਇਆ ਮਾਲਕ ਨੇ ਰੇਟ ਕਿਹਾ ਹੈਗਾ, ਪਠਾਨਕੋਟ ਏਰੀਆ, ਰਵਿਦਾਸ ਨਗਰ ਜੀ। ਤੇ ਤੁਸੀਂ ਜਾ ਕੇ ਦੇਖ ਕੇ ਤੇ ਜਦੋਂ ਪਸੰਦ ਆ ਗਿਆ ਦੇਖਣ ਤੋਂ ਬਾਅਦ, ਉਹ ਤੋਂ ਬਾਅਦ ਡੀਲ ਕਰ ਲਿਓ, ਰੇਟ ਆਪਦਾ ਮੁਕਾ ਲਿਓ ਬਹਿ ਕੇ। ਤੇ ਮਾਲਕ ਨੇ ਕਿਹਾ ਘਾਟਾ ਵਾਧਾ ਕਰ ਲਵਾਂਗੇ। ਬਾਕੀ ਮਾਲਕ ਨੂੰ ਫੋਨ ਕਰਕੇ ਇੱਕ ਵਾਰੀ ਤੇ ਟਾਈਮ ਦੇ ਦਿਓ, ਸਿੱਧਾ ਨਾ ਜਾਇਓ ਜੀ। ਕਈ ਵਾਰੀ ਹੁੰਦਾ ਜੀ ਮਾਲਕ ਘਰੇ ਨਹੀਂ ਹੁੰਦੇ ਤੇ ਸੋ ਇਸ਼ੂ ਹੋ ਜਾਂਦੇ ਆ ਜੀ, ਕਈ ਵਾਰੀ ਇੱਧਰ ਉੱਧਰ ਗਏ ਹੁੰਦੇ ਆ ਮਾਲਕ ਜਾਂ ਰਿਸ਼ਤੇਦਾਰ ਆਏ ਹੁੰਦੇ ਆ, ਇੱਦਾਂ ਦਾ ਸੋ ਕੁਛ ਹੋ ਜਾਂਦਾ ਜੀ ਮੌਕੇ ਤੇ, ਤੇ ਆਪਣਾ ਟਾਈਮ ਖਰਾਬ ਹੁੰਦਾ ਜਦੋਂ ਆਪਾਂ ਸਿੱਧੇ ਵਗ ਜਾਂਦੇ। ਕਈ ਵਾਰੀ ਮਾਲਕ ਤੋਂ ਫੋਨ ਨਹੀਂ ਚੱਕਿਆ ਜਾਂਦਾ, ਪਹਿਲਾਂ ਟਾਈਮ ਦਿੱਤਾ ਚੰਗਾ ਰਹਿੰਦਾ ਜੀ। ਬਾਕੀ ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਦਿੱਤਾ। ਤੇ 4 ਲੱਖ ਦਾ ਜਿਹੜਾ ਆਪਾਂ ਘਰ ਲੈ ਕੇ ਪਹੁੰਚੇ ਹਾਂ, ਉਹਦੀ ਗੱਲਬਾਤ ਕਰਦੇ ਹਾਂ ਜੀ। ਉਹ ਤੋਂ ਪਹਿਲਾਂ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਪਹਿਲੀ ਵਾਰ ਆਪਣੀ video ਦੇਖ ਰਹੇ ਹੋ, ਤਾਂ ਥੱਲੇ ਤੁਹਾਨੂੰ ਇੱਕ Subscribe ਦਾ ਬਟਨ ਦੇਖਣ ਨੂੰ ਮਿਲੂਗਾ ਜੀ, ਉਹਨੂੰ ਲਾਜ਼ਮੀ ਦੱਬ ਦਿਓ ਆਪਣੀ ਆਉਣ ਵਾਲੀ ਹਰ ਰੋਜ਼ video ਦੇਖਣ ਵਾਸਤੇ ਜੀ। ਤੇ ਨਾਲ ਇੱਕ ਬੈਲ ਆਈਕਨ ਆਊਗਾ ਜੀ, ਉਹਨੂੰ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ ਤੇ video ਨੂੰ ਵੱਧ ਤੋਂ ਵੱਧ Like ਵੀ ਕਰ ਦਿਓ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਹੈ, ਘਰ ਹੈ, ਮਕਾਨ ਹੈ, ਕਿਸੇ ਵੀ ਪਿੰਡ 'ਚ, ਸ਼ਹਿਰ 'ਚ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਜੀ, ਇੱਕ video ਬਣਾਓ, ਜਾਣਕਾਰੀ ਸਾਰੀ ਤੇ ਕੁਝ ਕੁ ਫੋਟੋਆਂ ਜੀ ਆਪਣੇ ਕੋਲੇ ਭੇਜ ਦਿਓ। ਜਮਾ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ, ਆਪਣਾ ਕੁਝ ਨਹੀਂ ਹੁੰਦਾ ਜੀ। ਸਾਰਾ ਕੰਮ ਆਪਾਂ ਜਮਾ ਫ੍ਰੀ 'ਚ ਹੀ ਕਰਦੇ ਹਾਂ। ਤੇ ਵੱਧ ਤੋਂ ਵੱਧ video ਨੂੰ ਸਪੋਰਟ ਕਰਿਓ ਜੀ। ਤੇ ਗੱਲ ਕਰਦੇ ਹਾਂ ਜੀ ਆਪਾਂ ਸੈਕਿੰਡ ਘਰ ਦੀ, ਜਿਹੜਾ ਨੰਬਰ 2 ਤੇ ਆਪਾਂ 4 ਲੱਖ ਦਾ ਘਰ ਲੈ ਕੇ ਪਹੁੰਚੇ ਹਾਂ, ਇਹਦੀ ਗੱਲਬਾਤ ਸਾਰੀ ਕਰਦੇ ਹਾਂ।
ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਜੀ ਤਾਂ 2 ਵਿਸਵੇ ਮਾਲਕ ਨੇ ਜਗ੍ਹਾ ਦੱਸੀ ਹੈ ਜੀ। 2 ਵਿਸਵੇ ਥਾਂ ਦੇ ਵਿੱਚ ਘਰ ਬਣਿਆ ਹੋਇਆ, ਵਧੀਆ ਘਰ ਹੈ ਜੀ। ਬਾਕੀ video 'ਚ ਤੁਸੀਂ ਦੇਖ ਰਹੇ ਹੋ, ਮਾਲਕ ਨੇ video ਆਪਣੇ ਕੋਲੇ ਬਣਾ ਕੇ ਵਧੀਆ ਭੇਜੀ ਆ ਤੇ video ਤੁਸੀਂ ਦੇਖ ਹੀ ਰਹੇ ਹੋ ਜੀ। ਤੇ ਘਰ ਦੇ ਅੰਦਰੋਂ ਸਾਰਾ ਕੁਝ ਦੇਖ ਰਹੇ ਹੋ ਜੀ। ਵਧੀਆ ਰਸੋਈ ਬਣੀ ਹੋਈ ਹੈ, ਵਧੀਆ ਕਮਰੇ, ਵਧੀਆ ਬਾਥਰੂਮ। ਬਾਕੀ ਸਾਰਾ ਕੁਝ ਤੁਹਾਨੂੰ ਆਪਾਂ ਦੱਸ ਹੀ ਰਹੇ ਹਾਂ ਜੀ video 'ਚ। 2 ਵਿਸਵੇ ਥਾਂ ਦੇ ਵਿੱਚ ਘਰ ਬਣਿਆ ਹੋਇਆ, ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਬਾਕੀ ਮਾੜੀ ਮੋਟੀ ਮੁਰੰਮਤ ਕਰਵਾਉਣ ਦੀ ਲੋੜ ਹੈਗੀ ਆ ਜੀ। ਮੁਰੰਮਤ ਨਹੀਂ ਕਹਿ ਸਕਦੇ, ਮਾੜਾ ਮੋਟਾ ਮਤਲਬ ਕਿ ਜਿਹੜਾ ਪਲਸਤਰ ਦਾ ਮਾੜਾ ਮੋਟਾ ਕੰਮ ਰਹਿੰਦਾ ਉਹ ਜੀ। ਤੇ ਕਮਰੇ ਕੁਮਰੇ ਵਧੀਆ ਬਣੇ ਹੋਏ ਨੇ ਜੀ। ਬਾਕੀ ਉੱਪਰ ਵੀ ਆਪਾਂ ਨੂੰ ਕਮਰਾ ਇੱਕ ਦੇਖਣ ਨੂੰ ਮਿਲੂਗਾ। ਤੁਸੀਂ video 'ਚ ਕੱਲੀ ਕੱਲੀ ਚੀਜ਼ ਕਨਫਰਮ ਕਰ ਹੀ ਰਹੇ ਹੋ ਜੀ। ਡਿਮਾਂਡ ਤੁਹਾਨੂੰ ਮੈਂ ਦੱਸ ਹੀ ਦਿੱਤੀ, ਸਿਰਫ 4 ਲੱਖ ਰੁਪਇਆ ਮਾਲਕ ਨੇ ਕਿਹਾ। ਬਾਕੀ ਕਹਿੰਦੇ ਨੇ ਮਾਲਕ ਹੋਰ ਵੀ ਮੌਕੇ ਤੇ ਕਰ ਲਾਂਗੇ। ਏਰੀਆ ਇਹਨਾਂ ਦਾ ਜਿਹੜਾ ਹੈਗਾ ਜੀ ਮਲੇਰਕੋਟਲਾ, ਮਲੇਰਕੋਟਲੇ ਦੇ ਲਾਗੇ ਇਹਨਾਂ ਦਾ ਪਿੰਡ ਹੈ ਜੀ। ਪਿੰਡ ਦਾ ਨਾਮ ਹੈਗਾ ਜੀ ਜਾਗੋਵਾਲ। ਜਾਗੋਵਾਲ ਪਿੰਡ ਦੇ ਵਿੱਚ ਇਹ ਘਰ ਬਣਿਆ ਹੋਇਆ, ਜਾ ਕੇ ਤੁਸੀਂ ਦੇਖ ਸਕਦੇ ਹੋ। ਤੇ ਪਹਿਲਾਂ ਕੋਈ ਗੱਲ ਕਰਨੀ ਹੈ ਜੀ, 81461 47899, 81461 47899 ਇਹ ਮਾਲਕ ਦਾ ਨੰਬਰ ਹੈ ਜੀ। ਬਾਕੀ ਤੁਹਾਨੂੰ ਆਪਾਂ ਸਾਰਾ ਕੁਝ ਦੱਸ ਹੀ ਦਿੱਤਾ ਜੀ। ਉਮੀਦ ਕਰਦਾ ਤੁਹਾਨੂੰ ਘਰ ਵੀ ਪਸੰਦ ਆ ਗਏ ਹੋਣਗੇ ਤੇ video ਵੀ ਪਸੰਦ ਆ ਗਈ ਹੋਊਗੀ। video ਪਸੰਦ ਆਈ ਹੈ ਤਾਂ Like ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਤੇ ਜਾਂਦੇ ਜਾਂਦੇ ਇੱਕ ਵਾਰੀ ਚੈੱਕ ਕਰ ਲਓ, ਹਾਲੇ ਤੱਕ ਤੁਸੀਂ Subscribe ਨਹੀਂ ਕੀਤਾ ਤਾਂ ਜਰੂਰ ਕਰ ਦਿਓ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਅਗਲੀ video ਵਾਸਤੇ ਵੀ ਕਮੈਂਟ ਲਾਜ਼ਮੀ ਪਾਇਓ ਤੇ ਲੈ ਕੇ ਆਪਾਂ ਜਲਦੀ ਇੱਕ ਹੋਰ ਨਵੀਂ video ਤੁਹਾਡੇ ਤੱਕ ਪਹੁੰਚਦੇ ਹਾਂ ਜੀ। ਜੇ ਤੁਹਾਨੂੰ ਆਪਣੀ video ਪਸੰਦ ਆਈ ਹੈ ਤੇ ਕੋਈ ਹੋਰ video ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ video ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ video ਦੇਖੋ ਜੀ।